ਸੋ ਵੀਰੋ, ਆਪਣੀਆਂ ਮਨ ਦੀਆਂ ਆਸਾਂ ਪੂਰੀਆਂ ਕਰਨ ਵਾਸਤੇ ਮਨੁੱਖ ਪਤਾ ਨਹੀਂ ਕਿੱਥੇ ਕਿੱਥੇ ਭਟਕਦਾ ਫਿਰਦਾ, ਡੇਰਿਆਂ 'ਚ ਜਾਂਦਾ ਆ, ਦਰਗਾਹਾਂ 'ਤੇ ਜਾਂਦਾ ਆ, ਧਾਗੇ ਤਵੀਤ ਕਰਾਉਂਦਾ ਆ, ਪਾਧਿਆਂ ਪੰਡਤਾਂ ਦੇ ਕੋਲ ਜਾਂਦਾ ਆ, ਥਾਂ ਥਾਂ ਦੇ ਉੱਤੇ ਜਿੱਥੇ ਵੀ ਮਨੁੱਖ ਨੂੰ ਦੱਸ ਪੈਂਦੀ ਆ, ਜਿੱਥੇ ਵੀ ਕੋਈ ਮਨੁੱਖ ਨੂੰ ਦੱਸ ਦਿੰਦਾ ਕਿ ਫਲਾਣੇ ਥਾਂ ਸੁੱਖਣਾ ਪੂਰੀ ਹੋ ਜਾਂਦੀ ਆ, ਫਲਾਣੇ ਥਾਂ ਆਸ ਪੂਰੀ ਹੋ ਜਾਂਦੀ ਆ, ਮਨੁੱਖ ਉੱਥੇ ਹੀ ਪਹੁੰਚ ਜਾਂਦਾ ਆ। ਪਰ ਹੋਣਾ ਉਹ ਹੈ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖਿਆ ਹੋਇਆ ਹੈ, ਕਿਉਂਕਿ ਮੈਂ ਵੇਖਦਾ ਕਿ ਮਨੁੱਖ ਕਿਤੇ ਵੀ ਚਲ ਜਾਵੇ, ਭਾਵੇਂ ਮੈਂ ਵੀ ਆ ਚਾਹੇ ਤੁਸੀਂ ਆ, ਹਰੇਕ ਮਨੁੱਖ ਦੇ ਮਨ ਦੇ ਵਿੱਚ ਬਹੁਤ ਵੱਡ ਵੱਡੀਆਂ ਆਸਾਂ ਹੁੰਦੀਆਂ ਆ, ਉਮੀਦਾਂ ਹੁੰਦੀਆਂ ਆ, ਖੁਆਹਿਸ਼ਾਂ ਹੁੰਦੀਆਂ ਆ, ਇੱਛਾਵਾਂ ਹੁੰਦੀਆਂ। ਮੇਰੇ ਮਨ 'ਚ ਵੀ ਹੈਗੀਆਂ ਆ, ਤੁਹਾਡੇ ਮਨ 'ਚ ਵੀ ਹੋਣਗੀਆਂ। ਸੋ ਵੀਰੋ, ਮੈਂ ਵੀ ਆਪਣੀ ਜ਼ਿੰਦਗੀ ਦੇ ਤਜਰਬੇ ਦੇ ਵਿੱਚ ਇਹ ਗੱਲ ਮਹਿਸੂਸ ਕੀਤੀ ਹੈ, ਜਿੰਨੀ ਕੁ ਮੇਰੀ ਜੀਵਨ ਮੇਰੀ ਜ਼ਿੰਦਗੀ ਗਈ ਆ, ਮੈਂ ਉਨੀ ਕੁ ਆਪਣੀ ਜ਼ਿੰਦਗੀ ਦੇ ਤਜਰਬੇ ਦੇ ਵਿੱਚ ਇਹ ਗੱਲ ਮਹਿਸੂਸ ਕੀਤੀ ਆ ਕਿ ਤੁਹਾਡੀਆਂ ਆਸਾਂ ਖੁਆਹਿਸ਼ਾਂ ਉਦੋਂ ਪੂਰੀਆਂ ਹੁੰਦੀਆਂ ਆ ਜਦੋਂ ਤੁਹਾਨੂੰ ਰੱਬ ਨਾਲ ਜੁੜਿਆ ਕੋਈ ਮਨੁੱਖ ਟੱਕਰ ਜਾਏ, ਜਿਹਦੇ ਹਿਰਦੇ ਦੇ ਵਿੱਚ ਪ੍ਰਮਾਤਮਾ ਵਸਿਆ ਹੋਵੇ ਸੱਚੀ, ਦਿਖਾਵੇ ਮਾਤਰ ਗੱਲ ਨਹੀਂ ਵੀ ਐਵੇਂ ਇੱਕ ਭੇਡ ਚਾਲ ਇੱਕ ਪਖੰਡ ਆ। ਜਿਹਦੇ ਹਿਰਦੇ ਦੇ ਵਿੱਚ ਜਿਸ ਮਨੁੱਖ ਦੇ ਨਾ ਸੱਚੀ ਰੱਬ ਵਸਿਆ ਹੋਵੇ, ਉਸ ਮਨੁੱਖ ਦੇ ਤੁਸੀਂ ਕੋਲ ਚਲ ਜਾਓ, ਉਹ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰ ਸਕਦਾ ਆ। ਠੀਕ ਆ, ਇਹ ਮੇਰੀ ਜ਼ਿੰਦਗੀ ਦਾ ਆਪਣਾ ਨਿੱਜੀ ਤਜਰਬਾ ਆ। ਠੀਕ ਆ, ਮੈਂ ਜੋ ਮਹਿਸੂਸ ਕੀਤਾ। ਠੀਕ ਆ, ਨਹੀਂ ਤਾਂ ਤੁਸੀਂ ਜਿੱਥੇ ਮਰਜ਼ੀ ਘੁੰਮੀ ਜਾਓ, ਜਿੱਥੇ ਮਰਜ਼ੀ ਭਟਕੀ ਜਾਓ, ਤੁਹਾਡੀ ਕੋਈ ਵੀ ਕਿਸੇ ਨੇ ਵੀ ਕੋਈ ਆਸ ਨਹੀਂ ਪੂਰੀ ਕਰਨੀ ਹੈ। ਠੀਕ ਆ, ਤੇ ਹਰੇਕ ਮਨੁੱਖ ਦੇ ਵਿੱਚ ਇੰਨੀ ਸ਼ਕਤੀ ਨਹੀਂ ਆ, ਇੰਨੀ ਸ਼ਮਤਾ ਨਹੀਂ ਆ ਕਿ ਉਹ ਪ੍ਰਮਾਤਮਾ ਦਾ ਨਾਮ ਇੰਨਾ ਜਪ ਲਵੇ, ਇੰਨੀ ਭਜਨ ਬੰਦਗੀ ਕਰ ਲਵੇ ਕਿ ਉਹ ਆਪਣੀਆਂ ਆਸਾਂ ਆਪ ਪੂਰੀਆਂ ਕਰ ਸਕੇ। ਠੀਕ ਆ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਆ, ਸ਼ਬਦ ਆ ਮਹਾਰਾਜ ਜੀ ਦਾ। ਸਤਿਗੁਰੂ ਕਹਿੰਦੇ, ਜਾਂ ਕੈ ਹਿਰਦੈ ਵਸਿਆ ਤੂੰ ਕਰਤੇ, ਤਾਂ ਕੀ ਤੈਂ ਆਸ ਪੁਰਾਈ, ਦਾਸ ਆਪਣੇ ਕੋ ਤੂੰ ਵਿਸਰੈ ਨਹੀਂ, ਚਰਨ ਧੂੜ ਮਨ ਭਾਈ। ਸੋ ਗੁਰੂ ਸਾਹਿਬ ਕਹਿੰਦੇ ਆ, ਜਿਹਦੇ ਹਿਰਦੇ ਦੇ ਵਿੱਚ ਪ੍ਰਮਾਤਮਾ ਵਸਿਆ ਹੋਵੇ ਨਾ, ਕਹਿੰਦੇ ਮਨੁੱਖ ਉਹਨੂੰ ਜਾ ਕੇ ਆਪਣੀਆਂ ਇੱਛਾਵਾਂ ਦੱਸੀ, ਉਹਦੇ ਅੱਗੇ ਆਪਣੀ ਇੱਛਾ ਪ੍ਰਗਟ ਕਰੀ, ਤੇ ਉਹ ਤੇਰੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰ ਸਕਦਾ ਆ। ਜਾਂ ਕੈ ਹਿਰਦੈ, ਜਿਹਦੇ ਹਿਰਦੇ ਦੇ ਵਿੱਚ ਵਸਿਆ ਤੂੰ ਕਰਤੇ, ਪ੍ਰਮਾਤਮਾ ਜਿਹਦੇ ਹਿਰਦੇ ਦੇ ਵਿੱਚ ਵਸਿਆ ਆ, ਤਾਂ ਕੀ ਤੈਂ ਉਹਦੀ ਤੈਂ ਆਸ ਪੁਰਾ ਦਿੱਤੀ। ਠੀਕ ਆ, ਹੁਣ ਜਿਹਦੇ ਹਿਰਦੇ ਦੇ ਵਿੱਚ ਪ੍ਰਮਾਤਮਾ ਵਸਿਆ ਉਹਦੀ ਤਾਂ ਕੋਈ ਆਸ ਹੀ ਹੈ ਨਹੀਂ, ਉਹਦੀਆਂ ਤਾਂ ਸਾਰੀਆਂ ਆਸਾਂ ਮੁੱਕੀਆਂ ਹੋਈਆਂ ਆ। ਠੀਕ ਹੈ ਨਾ। ਪਰ ਫਿਰ ਇੱਥੇ ਹੁੰਦਾ ਕੀ ਆ, ਸੰਸਾਰੀ ਲੋਕ ਉਹਨਾਂ ਰੱਬ ਦੇ ਪਿਆਰਿਆਂ ਦੀ ਸੇਵਾ ਕਰਨ ਲੱਗ ਪੈਂਦੇ ਆ, ਉਹਨਾਂ ਦੀਆਂ ਆਪਣੀਆਂ ਤੇ ਆਸਾਂ ਕੋਈ ਵੀ ਨਹੀਂ ਹੁੰਦੀਆਂ ਹੈ, ਮੁੱਕ ਚੁੱਕੀਆਂ ਹੁੰਦੀਆਂ ਹਨ। ਤੇ ਸੰਸਾਰੀ ਲੋਕ ਉਹ ਰੱਬ ਦੇ ਪਿਆਰਿਆਂ 'ਚ ਅੱਗੇ ਜਾ ਕੇ ਆਪਣੀਆਂ ਆਸਾਵਾਂ ਖੁਆਹਿਸ਼ਾਂ ਪ੍ਰਗਟ ਕਰਦੇ ਰਹਿੰਦੇ ਉਹਨਾਂ ਦੀ ਸੇਵਾ ਕਰ ਕਰਕੇ ਕਿ ਮਹਾਰਾਜ ਸਾਨੂੰ ਆਹ ਚੀਜ਼ ਦਵਾ ਦਿਓ, ਮਹਾਰਾਜ ਸਾਨੂੰ ਆਹ ਚੀਜ਼ ਦਵਾ ਦਿਓ।
ਠੀਕ ਆ, ਤਾਂ ਕੀ ਤੈਂ ਆਸ ਪੁਰਾਈ। ਸੋ ਉਹ ਫਿਰ ਰੱਬ ਦਾ ਪਿਆਰਾ ਆਪਣੇ ਸੇਵਕਾਂ ਦੀਆਂ ਜਿਹੜੀਆਂ ਅਰਦਾਸਾਂ ਆ ਨਾ ਜੀ, ਜਿਹੜੀਆਂ ਬੇਨਤੀਆਂ ਆ ਨਾ ਜੀ, ਉਹ ਫਿਰ ਰੱਬ ਦੇ ਅੱਗੇ ਕਰਦਾ ਆ ਕਿ ਮਹਾਰਾਜ ਆਹ ਮੇਰੇ ਸੇਵਕ ਆਹ ਮੰਗਦੇ, ਇਹਨਾਂ ਦੀ ਆਹ ਆਸ ਪੂਰੀ ਕਰ ਦਿਓ, ਮੇਰੇ ਸੇਵਕ ਆਹ ਮੰਗਦੇ, ਇਹਨਾਂ ਦੀ ਆਹ ਆਸ ਪੂਰੀ ਕਰ ਦਿਓ। ਫਿਰ ਜਿਹੜੇ ਪਰਮੇਸ਼ਰ ਜੀ ਆ ਉਹਦੀ ਆਸ ਪੂਰੀ ਕਰ ਦਿੰਦੇ ਆ। ਠੀਕ ਆ, ਪਰਮੇਸ਼ਰ ਕਹਿੰਦੇ ਆ ਵੀ ਮੇਰਾ ਜਿਹੜਾ ਪਿਆਰਾ ਆ ਉਹਨੇ ਮੈਨੂੰ ਇਹ ਸਵਾਲ ਕੀਤਾ, ਹੁਣ ਮੈਂ ਇਹਦੀ ਆਸ ਜ਼ਰੂਰ ਪੂਰੀ ਕਰਨੀ ਆ। ਸੋ ਜਿਵੇਂ ਮਿਸਾਲ ਦੇ ਤੌਰ ਤੇ ਜਿਵੇਂ ਕੋਈ ਸਰਕਾਰੀ ਬੰਦਾ ਹੁੰਦਾ ਆ, ਉਹਦੇ ਕੋਲ ਜਾ ਕੇ ਜੇ ਕਿਸੇ ਸਰਕਾਰੀ ਬੰਦੇ ਦੇ ਨਾਲ ਸਾਡਾ ਪ੍ਰੇਮ ਹੋਵੇ ਤੇ ਉਹਨੂੰ ਕਹੀਦਾ ਵੀ ਯਾਰ ਸਾਡਾ ਆਹ ਕੰਮ ਕਰਵਾ ਦੇ, ਉਹ ਫਿਰ ਵੱਡੇ ਅਫਸਰ ਨੂੰ ਸਿਫਾਰਸ਼ ਕਰਕੇ ਆਪਣਾ ਕੰਮ ਕਰਵਾ ਆਉਂਦਾ ਆ। ਸੋ ਇਸੇ ਤਰੀਕੇ ਦੇ ਨਾਲ ਜਿਹੜੇ ਰੱਬ ਦੇ ਪਿਆਰੇ ਆ ਨਾ, ਉਹ ਪਰਮੇਸ਼ਰ ਦੇ ਕੋਲ ਸਿਫਾਰਸ਼ ਕਰ ਦਿੰਦੇ ਆ, ਕਹਿੰਦੇ ਮਹਾਰਾਜ ਸਾਡੇ ਆਹ ਪਿਆਰੇ ਆ, ਇਹਨਾਂ ਦਾ ਤੁਸੀਂ ਕੰਮ ਕਰ ਦਿਓ। ਇਸ ਕਰਕੇ ਪਰਮੇਸ਼ਰ ਦੇ ਪਿਆਰਿਆਂ ਦੀ ਆਪਣੀ ਤਾਂ ਆਸ ਕੋਈ ਵੀ ਨਹੀਂ ਹੁੰਦੀ ਹੈ। ਮਹਾਰਾਜ ਕਹਿੰਦੇ ਤਾਂ ਕੀ ਤੈਂ ਉਹਦੀ ਤੈਂ ਆਸ ਪੂਰੀ ਕਰ ਦਿੱਤੀ। ਭਾਵ ਕਿ ਜਿਹੜੇ ਗੁਰੂ ਉਹਦੇ ਪਿਆਰੇ ਉਹਦੇ ਅੱਗੇ ਆ ਕੇ ਆਪਣੀਆਂ ਆਸਾਂ ਰੱਖਦੇ ਆ ਨਾ, ਤੇ ਫਿਰ ਉਹ ਜਿਹੜਾ ਰੱਬ ਦਾ ਪਿਆਰਾ ਆ ਉਹਨਾਂ ਆਸਾਂ ਨੂੰ ਰੱਬ ਦੇ ਅੱਗੇ ਰੱਖ ਦਿੰਦਾ ਤੇ ਰੱਬ ਪੂਰੀਆਂ ਕਰ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।